ਸਾਰੇ ਹੀ ਵੀਰਾਂ ਨੂੰ ਸਤਿ ਸ੍ਰੀ ਅਕਾਲ। ਵੀਰੋ, ਮੈਂ ਤੁਹਾਡਾ ਆਪਣਾ ਡਾਕਟਰ। ਵੀਰੋ, ਇਹ ਜਿਹੜੇ ਨਗ ਤੁਹਾਨੂੰ ਦਿਖਾ ਰਿਹਾ ਮੈਂ, ਸਾਰੇ ਬੀਟਲ ਅੰਬਰਸਰੀ ਪਿਓਰ ਨੇ, ਸਾਰੀਆਂ ਚਿੱਟੀਆਂ ਅੱਖਾਂ ਵਿੱਚ ਇੱਕ ਕਾਲੀ ਅੱਖ ਵਾਲੀ ਆ ਭੂਰੀ ਜੀ, ਤੇ ਅੰਬਰਸਰੀ ਬੀਟਲ ਨੇ ਵੀਰ ਜੀ। ਇਹ ਜਿਵੇਂ ਇਹ ਬੱਕਰਾ ਤੁਸੀਂ ਦੇਖ ਰਹੇ ਹੋ, ਇਹ ਅੰਬਰਸਰੀ ਬੀਟਲ ਹੈ ਤੇ ਇਹ ਹੈਗਾ ਕਾਲਾ ਬੀਟਲ ਹੈ, ਇਹ ਵੀ ਬਰੀਡਰ। ਇਹ ਦੋ ਬਰੀਡਰ ਨੇ ਵੀਰ ਜੀ, ਆਹ ਦੋਏ ਬੱਕਰੇ ਦੋ ਬਰੀਡਰ ਨੇ ਆਪਣੇ ਕੋਲ, ਤੇ ਇਹ ਆਪਾਂ ਸੇਲ ਕਰਨੇ ਨੇ ਵੀਰ। ਕੋਈ ਮੇਰਾ ਕੋਈ ਹੋਵੇ ਚਾਹਵਾਨ ਵਿਚਾਰਾ, ਜਿਨ੍ਹਾਂ ਨੇ ਫਾਰਮ ਫੂਰਮ ਪਾਏ ਨੇ, ਤਾਂ ਦੱਸਣ ਜੀ। ਇੱਕ ਇਹ ਕਾਲਾ ਤੇ ਇੱਕ ਇਹ ਭੂਰਾ। ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਹਦੀ ਹਾਈਟ ਦੀ ਆਪਾਂ ਗੱਲ ਕਰੀਏ ਤਾਂ 40 ਪਲੱਸ ਹੈ, 40 ਪਲੱਸ ਹੈ ਇਹ ਆਪਣਾ ਬਰੀਡਰ। ਇਹ ਆਪਾਂ ਆਂਡੇ ਤੇ ਰੱਖਿਆ ਵੀਰੇ ਤੇ ਆਪਾਂ ਇਹ ਕੋਈ ਫਾਰਮ ਫੁਰਮ ਵਾਲੇ ਨੂੰ ਦੇਵਾਂਗੇ ਕੋਈ ਚੰਗੀ ਤਰ੍ਹਾਂ ਇਹਦੀ ਉਹ ਕਰੇ।
ਬੀਟਲ ਬੱਕਰਾ ਆਂਡਲ ਬਰੀਡਰ।
ਬਾਕੀ ਜਿਹੜੀ ਉਮਰ ਦੀ ਆਪਾਂ ਗੱਲ ਕਰੀਏ ਇਹਦੀ ਤਾਂ ਚਾਰ ਦੰਦ ਹੈ ਵੀਰੇ ਇਹ, ਦੇਖ ਲਿਓ।
ਅੰਬਰਸਰੀ ਬੀਟਲ।
ਤੁਹਾਨੂੰ ਮੈਂ ਦਿਖਾ ਵੀ ਦੂੰਗਾ ਅਗਲੀ ਵੀਡੀਓ ਦੇ ਵਿੱਚ, ਹੁਣ ਨਹੀਂ ਦੇਖ ਰਹੇ, ਦਿਖਾ ਰਿਹਾ ਮੈਨੂੰ ਇਹ। ਤੇ ਇਹ ਚਾਰ ਦੰਦ ਹੈ ਵੀਰੋ ਇਹ ਬਰੀਡਰ। ਤੇ ਜਿਹੜਾ ਮੂਹਰਲਾ ਅਗਲਾ ਉਹ ਵੀ ਇੰਨੇ ਹੀ ਹੈ, ਦੋਵੇਂ ਇੱਕੋ ਨਾਲ ਦੇ ਨੇ ਵੀਰੋ, ਇਹ ਚਾਰ ਚਾਰ ਦੰਦ ਨੇ, ਦੇਖ ਲਓ ਤੁਹਾਡੇ ਸਾਹਮਣੇ ਹੀ ਹੈ। ਤੇ ਹੁਣ ਨਹੀਂ ਦਿਖਾ ਰਿਹਾ ਇਸ ਟਾਈਮ। ਦੋਵਾਂ ਦੀ ਹਾਈਟ ਤੇ weight same ਨੇ, ਆਂਡਲ ਵੀ ਤੁਸੀਂ ਦੇਖ ਸਕਦੇ ਹੋ।
ਆ ਕਾਲਾ ਬਰੀਡਰ,
ਤੇ ਇਹ ਬੱਕਰੀ ਹੈ ਵੀਰੋ, ਇਹ ਵੀ ਬੱਕਰੀ ਹੈ ਵੀਰੋ।
ਆ ਬੱਕਰੀ।
ਇਹ ਦੋਵੇਂ ਗੱਭਣਾਂ ਨੇ ਵੀਰੋ, ਦੋਨਾਂ ਦੁੱਧ ਵੀ ਦਿੰਦੀਆਂ ਨੇ। ਇਹਨਾਂ ਦਾ weight ਵੀ ਇਹਨਾਂ ਦੇ ਬਰਾਬਰ ਹੀ ਹੈ ਵੀਰੋ। ਤੇ ਇੱਕ ਇਹ ਬਰੀਡਰ ਹੈ ਵੀਰੋ ਆਪਣਾ, ਕਿਸੇ ਮਿੱਤਰ ਦਾ ਬਰੀਡਰ, ਆਪਣੇ ਇੱਥੇ ਬਰੀਡਰ ਹੈ ਵੀਰੋ, ਇਹ ਵੀ ਵਿਕਾਊ ਹੈ ਵੀਰੋ। ਇਹ ਦੋ ਦੰਦ ਹੈ ਵੀਰੋ ਤੇ 41 ਇਹਦੀ ਹਾਈਟ ਹੈ। ਕਿਸੇ ਮੇਰੇ ਵੀਰ ਨੇ ਇਹ ਵੀ ਕੋਈ ਲੈਣਾ ਹੋਵੇ ਤਾਂ ਕੰਟੈਕਟ ਕਰ ਲੈਣ, ਦੇਖ ਲੈਣ। ਤੇ ਆਪਾਂ ਇਹ ਵੀ ਸਪੈਸ਼ਲ ਰੱਖਿਆ ਹੋਇਆ ਵੀਰੋ, ਇਹ ਵੀ ਆਪਣੇ ਕਿਸੇ ਸੱਜਣ ਮਿੱਤਰ ਦੇ ਆਪਣੇ ਗੁਆਂਢ ਦੇ ਵਿੱਚ ਹੀ ਰੱਖੇ ਹੋਏ ਨੇ, ਤੇ ਇਹ ਵੀ ਦੇਖ ਲੈਣ। ਤੇ ਇੱਕ ਇਹ ਹੋ ਗਿਆ ਵੀਰੋ। ਤੇ ਇੱਕ ਆਪਣੇ ਵਾਲੇ ਜਿਹੜੇ ਦੰਦ ਦੁੰਦ ਵਗੈਰਾ ਕਿਵੇਂ ਆਪਾਂ ਚੈੱਕ ਕਰਦੇ ਹਾਂ ਵੀਰੋ, ਤੁਹਾਨੂੰ ਉਹ ਵੀ ਚੰਗੀ ਤਰ੍ਹਾਂ ਤੁਸੀਂ ਦੰਦ ਵਗੈਰਾ ਇਹਦੇ ਤੁਸੀਂ ਚੈੱਕ ਕਰ ਸਕਦੇ ਹੋ। ਇਹ ਤੁਹਾਨੂੰ ਮੈਂ ਹੁਣ ਵੀਡੀਓ ਦੇ ਵਿੱਚ ਬਣਾ ਕੇ ਦਿਖਾਊਂਗਾ ਮੈਂ ਕਿ ਆਪਾਂ ਇਹਨੇ ਦੰਦ ਵਗੈਰਾ ਕਿਵੇਂ ਅੰਦਾਜ਼ਾ ਲਾ ਸਕਦੇ ਹਾਂ, ਕਿ ਦੰਦ ਤੋਂ ਆਪਾਂ ਨੂੰ ਕਿਵੇਂ ਜਾਣੂ ਹੋਵੇ ਕਿ ਇਹ ਗੱਭਣ ਆਪਣਾ ਕਿੰਨੀ ਉਮਰ ਦੀ ਹੈ ਤੇ ਕਿੰਨੇ ਦੰਦ ਨੇ ਇਹਦੇ। ਇਹ ਗਾਹਾਂ ਤੁਹਾਨੂੰ ਮੈਂ ਬਣਾ ਕੇ ਦਿਖਾਊਂਗਾ ਮੈਂ ਇਹ ਕਿ ਕਿੰਨੇ ਦੰਦ ਹੁੰਦੇ ਨੇ ਇਹਦੇ ਤੇ ਕੀ ਕੀ ਇਹਦਾ ਉਹ ਹੈ। ਤੇ ਵੀਰ ਜੀ, ਇਹਨਾਂ ਦੀ ਹਾਈਟ ਤੁਹਾਨੂੰ ਦੱਸਣ ਲੱਗਿਆ ਮੈਂ, ਉਹੀ ਦੱਸਿਆ ਤੁਹਾਨੂੰ, 40 ਪਲੱਸ ਹੈ ਸਾਰਿਆਂ ਦੀ ਹਾਈਟ। ਤੇ ਦੋ ਗੱਭਣਾਂ ਨੇ, ਦੋ ਬਰੀਡਰ ਨੇ, ਇੱਕ ਕਾਲਾ ਇੱਕ ਭੂਰਾ। ਜੇ ਮੇਰੇ ਕਿਸੇ ਵੀਰ ਨੇ ਲੈਣਾ ਹੋਵੇ ਤਾਂ ਸੰਪਰਕ ਕਰਨ, ਤੇ ਕੋਈ ਗੱਲ ਨਹੀਂ, ਵਾਜਬ ਰੇਟ 'ਤੇ ਨੇ ਵੀਰ ਜੀ ਇਹ। ਆਪਾਂ ਕੋਈ ਗੱਲ ਨਹੀਂ, ਆਪਾਂ ਬਾਹਲਾ ਉਹ ਨਹੀਂ ਕਰਦੇ, ਤੁਹਾਨੂੰ ਪਤਾ ਹੀ ਹੈ ਕੀ ਰੇਟ ਚੱਲਦੇ ਨੇ ਇਹਨਾਂ ਦੇ, ਉਹੀ ਰੇਟ ਦੇ ਵਿੱਚ ਹੀ ਆਪਾਂ ਦੇਵਾਂਗੇ ਤੁਹਾਨੂੰ। ਬਾਹਲਾ ਰੇਟ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕੀ ਚੱਲਦਾ ਹੁੰਦਾ। ਤੁਹਾਨੂੰ ਦਿਖਾ ਰਿਹਾ ਮੈਂ ਦੰਦ, ਕਿ ਇਹਨਾਂ ਦੰਦਾਂ ਨਾਲ ਕਿਵੇਂ, ਦੰਦ ਤੋਂ ਆਪਾਂ ਕਿਵੇਂ ਕਰ ਸਕਦੇ ਹਾਂ। ਦੇਖੋ ਇਹਨਾਂ ਦੀ ਪੜਤਾਲ, ਆਹ ਦੇਖੋ, ਆਹ ਸੀਗੇ ਦੋ ਵਿਚਾਲੇ ਨੇ, ਇੱਕ ਇੱਕ ਸਾਈਡਾਂ 'ਤੇ ਨੇ, ਚਾਰ ਦੰਦ ਹੈ।
ਮੁਰਗੀ ਖੋਲਾ ਰੇ ਦਾਦੂ, ਮੁਰਗੀ ਖੋਲਾ।
ਦੇਖ ਲਓ, ਇਹ ਵੀ ਹੈ ਡੇਢ ਡੇਢ ਸਾਲ ਤੇ 2 ਸਾਲ ਦੇ ਵਿੱਚ ਵਿੱਚ ਨੇ ਸਾਰੇ ਦੋਏ। ਇਹ ਵੀ ਡੇਢ ਸਾਲ ਦੇ 2 ਸਾਲ ਦੇ ਵਿੱਚ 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 ਹੈ, ਸਾਰੇ ਡੇਢ ਸਾਲ ਦੇ 2 ਸਾਲ ਦੇ ਵਿੱਚ ਵਿੱਚ ਨੇ। ਇਹ ਦੇਖੋ, ਇਹ ਦੇਖੋ, ਇਹ ਦੇਖੋ, ਇਹ ਥੋੜ੍ਹਾ ਧੱਕਾ ਕਰ ਰਿਹਾ। ਆਹ ਦੇਖੋ, ਇਹ ਆਹ ਦੇਖੋ, ਚਾਰ ਨੇ ਇਹਦੇ,
ਹਾਏ, ਕਿੱਡੇ ਕਿੱਡੇ ਦੰਦ ਨੇ!
ਤਿੰਨ, ਦੋ, ਪੰਜ, ਪੰਜ ਨੇ ਇਹਦੇ,
ਓ ਪਾਪਾ, ਛੋਟ ਪਾਪਾ ਨੇ ਬੱਦੂਗੀ।
ਪੰਜ ਜਾਂ ਛੇ ਮੰਨ ਕੇ ਚਲੋ। ਉਹ ਦੰਦ ਵਾਲੇ ਨਹੀਂ ਹੈਗੇ ਵੀ ਜ਼ਿਆਦਾ ਉਮਰ ਵਾਲੇ ਨਹੀਂ ਹੈਗੇ, ਓਵਰ ਏਜ ਨਹੀਂ ਹੈਗੀਆਂ।
ਪਾਪਾ ਲਾ ਦੇ ਨਾ, ਦੇਖਿਓ।
ਹੁਣ ਤੇ ਆਹ ਦੇਖੋ, ਇਹਦੇ ਚਾਰ ਹੀ ਹੋਣਗੇ।
ਇਹਦਾ ਖਾ ਰਹੀ ਨੂੰ ਖਾ ਲਾਂ ਦੋ। ਇਹ ਛੋਟੀ ਨੇ ਇਹਦੇ ਵੱਡੀ ਦੇ ਦੇਖੋ।
ਇਹ ਵੀ ਦੰਦ ਤੁਸੀਂ ਦੇਖ ਲਿਓ। ਬਾਕੀ ਤੁਹਾਨੂੰ ਇਜਾਜ਼ਤ ਦਿੱਤੀ ਤਜਰਬਾ ਮੇਰਾ ਵੀਰੋ, ਇਹ ਤੁਸੀਂ ਦੇਖ ਕੇ ਗੌਰ ਕਰਕੇ ਤੁਸੀਂ ਕੰਟੈਕਟ ਕਰ ਸਕਦੇ ਹੋ ਅਤੇ ਲੈ ਸਕਦੇ ਹੋ।
ਛੋਟੀ ਦੇ ਲਾ ਦੇ ਦੋ, ਦੇਖਿਓ। ਚਲੋ ਭਾਈ, ਮੈਂ ਕੀ ਕਰ ਰਹੀ ਹੂੰ?
ਧੰਨਵਾਦ ਵੀਰੋ।
ਮੈਂ ਕੀ ਕਰਦੇ ਆ? ਦੰਦ ਦੇਖਦੇ ਆ। ਆ ਛੋਟੀ ਦੇ ਦੇਖੋ।
ਇਹਦੇ ਵੀ।
ਇਹਦਾ ਪਿੱਛੇ ਨੇ।
ਹਾਂ, ਛੋਟੇ ਜਿਹੇ।
ਇਹਦੇ ਛੋਟੇ ਨੇ ਪਾਪਾ, ਇਹਨੂੰ ਕਰ ਰਿਹਾ। ਬੱਦੂਗੀ ਬੜਾ। ਆ ਜਾ ਮਾਮੀ।
ਬਸ।
ਬਣਾ ਦੇ।
ਮਾਮੀ, ਆ ਜਾ। ਆ ਜਾ ਦਾਦੂ। ਦਾਦੂ ਬੱਕਰੀ ਨੂੰ ਦੇਖਦੀ ਕਿਵੇਂ ਕਰਦੀ ਹੈ ਜੋੜ।